ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ, ਬੈਲ ਵਾਲਾ ਬਟਨ ਜ਼ਰੂਰ ਦਬਾ ਲਿਓ ਤਾਂ ਜੋ ਵਧੀਆ ਤੋਂ ਵਧੀਆ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲਦੀ ਰਹੇ। ਤੇ ਕਿਸਾਨ ਵੀਰੋ, ਤਕਰੀਬਨ ਹੁਣ ਆਪਣੇ ਝੋਨੇ ਨੇ ਜਿਹੜੇ ਲੱਗਿਆਂ ਨੂੰ 10 ਤੋਂ 12 ਦਿਨ ਹੋ ਗਏ, ਜਿਹੜੇ ਝੋਨੇ ਆਪਣੇ 15 ਤਰੀਕ ਤੋਂ ਸ਼ੁਰੂ ਹੋ ਗਏ ਸੀ ਲੱਗਣੇ। ਤੇ ਪਹਿਲੀ ਖਾਦ ਦਾ ਜਿਹੜਾ ਸਮਾਂ ਉਹਨਾਂ ਦਾ ਪੂਰਾ ਵਧੀਆ ਚੱਲ ਰਿਹਾ ਹੈਗਾ। 8 ਤੋਂ ਲੈ ਕੇ 10 ਦਿਨ ਦੇ ਵਕਫੇ 'ਤੇ ਆਪਾਂ ਪਹਿਲੀ ਖਾਦ ਪਾਉਂਦੇ ਹਾਂ, 7-8 ਦਿਨ 'ਤੇ। ਕਈ ਕਿਸਾਨ ਵੀਰ ਨੇ ਜਿਹੜੇ ਉਹ 10 ਦਿਨ ਤੋਂ ਬਾਅਦ ਪਾਉਂਦੇ ਨੇ। ਤਾਂ ਬਹੁਤ ਕਿਸਾਨ ਵੀਰ ਨੇ ਜਿਹੜੇ ਆਪਾਂ ਨੂੰ ਮੰਨ ਕੇ ਚਲੋ ਪੁੱਛਦੇ ਰਹਿੰਦੇ ਨੇ, ਜਾਂ ਜਿੱਦਾਂ ਕੋਈ ਨਵੇਂ ਖੇਤੀ ਕਰਨ ਲੱਗੇ ਨੇ ਕਿਸਾਨ ਵੀਰ, ਕਿਉਂਕਿ ਪੰਜਾਬ ਦਾ ਯੂਥ ਖੇਤੀ ਵੱਲ ਨੂੰ ਹੁਣ ਦੁਬਾਰਾ ਮੁੜਨ ਲੱਗ ਗਿਆ, ਬਹੁਤ ਵਧੀਆ ਗੱਲ ਹੈ। ਅਤੇ ਉਹ ਕਿਸਾਨ ਵੀਰ ਨੇ ਜਿਹੜੇ ਉਹ ਖਾਦਾਂ ਬਾਰੇ ਜ਼ਿਆਦਾ ਪੁੱਛਦੇ ਨੇ, ਕਿਉਂਕਿ ਪੁਰਾਣਿਆਂ ਨੂੰ ਸਾਰਿਆਂ ਨੂੰ ਪਤਾ ਹੀ ਹੁੰਦਾ ਗਾ। ਜਿੰਨਾ ਕੁ ਮੈਨੂੰ ਪਤਾ ਉਹ ਹਰ ਇੱਕ ਨੂੰ ਪਤਾ ਹੁੰਦਾ, ਪਰ ਇੱਕ ਦੂਜੇ ਨਾਲ ਵਿਚਾਰ ਵਟਾਂਦਰਾ ਕਰਕੇ ਜਿਹੜੀ ਮਸਲਾ ਉਹ ਜਲਦੀ ਹੱਲ ਹੋ ਜਾਂਦਾ। ਤਾਂ ਕਿਸਾਨ ਵੀਰੋ, ਅੱਜ ਆਪਾਂ ਇੱਕ ਵਧੀਆ ਖਾਦ ਬਾਰੇ ਗੱਲਬਾਤ ਕਰਨੀ ਜਿਹੜੀ ਕਿ ਬਹੁਤ ਜ਼ਰੂਰੀ ਵੀ ਹੈ ਝੋਨੇ ਦੇ ਲਈ। ਸਾਲ ਦੇ ਵਿੱਚ ਇੱਕ ਵਾਰ ਜ਼ਰੂਰ ਆਪਾਂ ਨੂੰ ਝੋਨੇ ਨੂੰ ਦੇਣੀ ਚਾਹੀਦੀ ਆ। ਤਾਂ ਹੀ ਮੈਂ ਕਿਸਾਨ ਵੀਰੋ ਤੁਹਾਨੂੰ ਕਹਿਣਾ ਹੁੰਦਾ ਵੀ ਆਪਣੀ ਜਿਹੜੀ ਵੀ ਫਸਲ ਹੈ, ਰਹਿੰਦ ਖੂੰਹਦ ਵਿੱਚ ਜ਼ਰੂਰ ਵਾਹਿਆ ਕਰੋ, ਕਿਉਂਕਿ ਜਿਹੜੀ ਜਦੋਂ ਆਪਾਂ ਫਸਲ ਦੀ ਰਹਿੰਦ ਖੂੰਹਦ ਵਿੱਚ ਵਾਹਾਂਗੇ ਤਾਂ ਆਪਾਂ ਨੂੰ ਬਾਹਰੋਂ ਫਾਲਤੂ ਖਾਦਾਂ ਲਿਆ ਕੇ ਪਾਉਣ ਦੀ ਲੋੜ ਨਹੀਂ। ਤਕਰੀਬਨ 2 ਤੋਂ 3 ਸਾਲ ਦੇ ਵਿੱਚ, 4 ਸਾਲ ਦੇ ਵਿੱਚ ਆਪਣੀ ਜਿਹੜੀ ਜ਼ਮੀਨ ਆ ਉਹਦੇ ਵਿੱਚ ਖਾਦਾਂ ਨੇ ਜਿਹੜੀਆਂ ਉਹ ਐਡਵਾਂਸ ਹੋ ਜਾਣਗੀਆਂ, ਉਹ ਖਾਦਾਂ ਵਾਧੂ ਪਈਆਂ ਰਹਿਣਗੀਆਂ ਜੇ ਆਪਾਂ ਫਸਲਾਂ ਦੇ ਰਹਿੰਦ ਖੂੰਹਦ ਵਿੱਚ ਵਾਹਾਂਗੇ। ਤਾਂ ਕਿਸਾਨ ਵੀਰੋ, ਅੱਜ ਆਪਾਂ ਗੱਲਬਾਤ ਕਰਨੀ ਹੈ ਕਿ ਜਿੰਕ ਖਾਦ ਬਾਰੇ, ਕਿਉਂਕਿ ਜਿੰਕ ਆ ਜਿਹੜਾ ਮੇਨ ਇੱਕ ਤੱਤ ਹੈ ਝੋਨੇ ਦੇ ਲਈ, ਇਹਦੀ ਪੂਰਤੀ ਆਪਾਂ ਨੂੰ ਜ਼ਰੂਰ ਕਰਨੀ ਚਾਹੀਦੀ ਆ ਅਤੇ ਹਰ ਸਾਲ ਆਪਾਂ ਨੂੰ ਜਿੰਕ ਇੱਕ ਵਾਰ ਖੇਤ ਦੇ ਵਿੱਚ ਜ਼ਰੂਰ ਪਾਉਣਾ ਚਾਹੀਦਾ, ਜਾਂ ਮਿੱਟੀ ਪਰਖ ਆਧਾਰ 'ਤੇ, ਨਹੀਂ 33 ਜਾਂ 21% ਜਿੰਕ। ਤਾਂ ਕਿਸਾਨ ਵੀਰੋ, ਮੈਂ ਤੁਹਾਨੂੰ ਦੱਸਦਾ ਵੀ ਜਿਹੜਾ ਜਿੰਕ ਹੈ, ਜੇਕਰ ਤੁਸੀਂ ਇਹਨੂੰ 10-12 ਦਿਨ ਤੋਂ ਬਾਅਦ ਖੇਤ ਵਿੱਚ ਪਾਵੋਗੇ ਫਿਰ ਇਹਦਾ ਰਿਜ਼ਲਟ ਤੁਹਾਨੂੰ ਵਧੀਆ ਮਿਲੂਗਾ, ਕਿਉਂਕਿ ਜੇ ਤੁਸੀਂ ਇਹਨੂੰ ਪਹਿਲੇ ਰੇਹ ਦੇ ਨਾਲ ਪਾਤਾ ਤਾਂ ਆਪਾਂ ਪਾਣੀ ਖੇਤ ਦੇ ਵਿੱਚ ਖੜ੍ਹਾ ਹੁੰਦਾ ਜ਼ਿਆਦਾਤਰ, ਇਹਦੀ ਪੂਰੀ ਅਪਟੇਕ ਉਨੀ ਨਹੀਂ ਹੋਣੀ। ਤਾਂ ਜਿੰਕ ਉਦੋਂ ਕੰਮ ਕਰੂ ਕਿਸਾਨ ਵੀਰੋ ਜਦੋਂ ਤੁਸੀਂ ਖੇਤ ਦੇ ਵਿੱਚ ਪਾਣੀ ਇੱਕ ਵਾਰ ਹਵਾ ਲਵਾਵੋਗੇ ਖੇਤ ਨੂੰ। ਤਾਂ ਕਿਸਾਨ ਵੀਰੋ, ਦੂਜੀ ਖਾਦ ਦੇ ਨਾਲ ਤੁਸੀਂ ਜਿੰਕ ਜ਼ਰੂਰ ਪਾਓ। ਦੂਜੀ ਯੂਰੀਆ ਨਾਲ 33% ਜਿੰਕ ਪਾ ਸਕਦੇ ਹੋ। ਜੇ ਤੁਸੀਂ 21% ਜਿੰਕ ਪਾਉਣਾ ਤਾਂ ਤੁਸੀਂ ਉਹਦਾ ਇਕੱਲੇ ਦਾ ਮਿੱਟੀ 'ਚ ਰਲਾ ਕੇ ਛਿੱਟਾ ਦੇ ਸਕਦੇ ਹੋ, ਉਹਦਾ ਰਿਜ਼ਲਟ ਤੁਹਾਨੂੰ ਸਭ ਤੋਂ ਬੈਟਰ ਮਿਲੂਗਾ।
ਕਿਉਂਕਿ 21% ਜਿੰਕ ਕਿਸਾਨ ਵੀਰੋ ਯੂਰੀਏ ਨਾਲ ਪਾਣੀ ਛੱਡਦੀ ਹੈ ਤੇ ਉਹ ਨਹੀਂ ਪੈਂਦੀ। 33% ਜਿੰਕ ਕਿਸਾਨ ਵੀਰੋ ਤੁਸੀਂ ਪਾ ਸਕਦੇ ਹੋ। ਡੋਜ਼ ਕਿੰਨੀ ਰੱਖਣੀ ਹੈ ਆਪਾਂ ਨੇ? 5 ਤੋਂ 7 ਕਿਲੋ 33%, 7 ਤੋਂ 10 ਕਿਲੋ ਲੈ ਕੇ 21% ਜਿੰਕ। 5 ਤੋਂ 7 33, 7 ਤੋਂ ਲੈ ਕੇ 10 ਕਿਲੋ ਤੱਕ ਆਪਾਂ 21% ਜਿੰਕ ਪਾਉਣੀ ਹੈ ਘੱਟੋ ਘੱਟ। ਇਹਦਾ ਰਿਜ਼ਲਟ ਕਿਸਾਨ ਵੀਰੋ ਤੁਹਾਨੂੰ ਆਪਣੇ ਆਪ ਦੇਖਣ ਨੂੰ ਮਿਲ ਜੂ। ਝੋਨੇ ਦੇ ਵਿੱਚੋਂ ਫੂਕ ਘੱਟ ਕਰਨਾ, ਝੋਨੇ ਦਾ ਫਟਾਰਾ ਕਰਾਉਣਾ, ਇਹ ਸਾਰੇ ਜਿਹੜੇ ਕੰਮ ਨੇ ਜਿੰਕ ਕਰਦਾ ਆਪਣਾ। ਇਹਦੀ ਘਾਟ ਪੂਰੀ ਕਰਨੀ ਬਹੁਤ ਜ਼ਰੂਰੀ ਆ। ਇਹਨੂੰ ਕਿਸਾਨ ਵੀਰੋ ਆਪਾਂ 20 ਦਿਨ ਤੋਂ 25 ਦਿਨ ਤੋਂ ਪਹਿਲਾਂ ਪਹਿਲਾਂ ਖੇਤ ਦੇ ਵਿੱਚ ਇਹਦੀ ਘਾਟ ਆ ਜਿਹੜੀ ਜ਼ਰੂਰ ਪੂਰੀ ਕਰਨੀ ਹੁੰਦੀ ਆ ਫਟਾਰੇ ਟਾਈਮ। ਤਾਂ ਮੈਂ ਤੁਹਾਨੂੰ ਤਾਂ ਹੀ ਕਹਿੰਦਾ ਕਿਸਾਨ ਵੀਰੋ, ਬੈਸਟ ਟਾਈਮ ਪੀਰੀਅਡ ਆ ਜਿਹੜਾ 12 ਕੁ ਦਿਨਾਂ ਤੋਂ ਲੈ ਕੇ 15-18 ਦਿਨ ਦੇ ਵਿੱਚ ਵਿੱਚ ਤੁਸੀਂ ਇਹਨੂੰ ਪਾਓ। ਨਾਲੇ ਤਾਂ ਤੁਹਾਡੇ ਖੇਤ ਦੇ ਵਿੱਚ ਜਿਹੜੀ ਹਵਾ ਲੱਗਣ ਲੱਗ ਜੂ, ਜਿੰਕ ਦੀ ਜਿਹੜੀ ਪੂਰਤੀ ਆ ਉਹ ਬਹੁਤ ਜਲਦੀ ਹੋਊਗੀ ਤੇ ਰਿਜ਼ਲਟ ਬਹੁਤ ਵਧੀਆ ਮਿਲੂਗਾ। ਪਾਉਣਾ ਤਾਂ ਤੁਸੀਂ ਪਹਿਲੇ ਯੂਰੀਆ ਨਾਲ ਵੀ ਪਾ ਸਕਦੇ ਹੋ, ਕੋਈ ਦਿੱਕਤ ਵਾਲੀ ਗੱਲ ਨਹੀਂ, ਪਰ 21% ਜਿੰਕ ਕਿਸਾਨ ਵੀਰੋ ਯੂਰੀਏ ਦੇ ਨਾਲ ਨਹੀਂ ਪੈਂਦਾ, 33% ਜਿੰਕ ਯੂਰੀਏ ਨਾਲ ਪਊ। ਤਾਂ ਤੁਸੀਂ 33% ਜਿੰਕ ਯੂਰੀਏ ਨਾਲ ਪਾ ਸਕਦੇ ਹੋ, 12-13 ਦਿਨ ਤੇ ਜਾ ਕੇ ਪਾਵੋਗੇ ਤਾਂ ਰਿਜ਼ਲਟ ਬੈਟਰ ਮਿਲੂਗਾ। ਉਮੀਦ ਆ ਕਿਸਾਨ ਵੀਰੋ ਤੁਸੀਂ ਜਿਹੜੀ ਇਹ ਜਾਣਕਾਰੀ ਆਪਾਂ ਤੁਹਾਨੂੰ ਦਿੱਤੀ ਹੈ, ਜਾਣਕਾਰੀ ਵਧੀਆ ਲੱਗੀ ਹੋਊਗੀ। ਇਸੇ ਤਰ੍ਹਾਂ ਆਪਾਂ ਵਧੀਆ ਵਧੀਆ ਜਾਣਕਾਰੀਆਂ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।